ਸਾਰੰਗ ਮਹੱਲਾ ਪੰਜਵਾ। ਹਰ ਕੇ ਨਾਮ ਕੀ ਗਤ ਠਾਢੀ।
ਹੇ ਭਾਈ, ਅਕਾਲ ਪੁਰਖ ਵਾਹਿਗੁਰੂ ਦੀ ਜੋ ਨਾਮ ਦੀ ਗਤੀ ਹੈ, ਮਰਜ਼ਾਦਾ ਹੈ, ਇਹ ਠੰਡੀ ਸ਼ਾਂਤ ਕਰਨ ਵਾਲੀ ਹੈ ਚਿੱਤ ਨੂੰ। ਚਿੱਤ ਦੀਆਂ ਜਨਮ ਜਨਮਾਂਤਰਾਂ ਦੀਆਂ ਜਿਹਨੇ ਰਾਗ ਦ੍ਵੇਸ਼ ਰੂਪੀ ਕਿਰਨਾਂ ਨਾਲ, ਅਗਿਆਨ ਰੂਪੀ ਸੂਰਜ ਨੇ ਤ੍ਰਿਸ਼ਨਾ ਰੂਪੀ ਧੁੱਪ ਨਾਲ ਦੁਖੀ ਕੀਤਾ ਹੋਇਆ ਹੈ, ਉਸ ਤੋਂ ਠੰਡ ਪਾਉਣ ਵਾਲੀ ਪਰਮੇਸ਼ਰ ਦੇ ਨਾਮ ਦੀ ਗਤੀ ਰੀਤੀ ਹੈ। ਜੋ ਮਹਾਰਾਜ ਦੇ ਨਾਮ ਨੂੰ ਜਪਦੇ ਹੈ, ਉਹਨਾਂ ਚਿੱਤ ਦੀ ਬਿਰਤੀ ਠੰਡੀ ਹੋ ਜਾਂਦੀ ਹੈ, ਸ਼ਾਂਤ ਹੋ ਜਾਂਦੀ ਹੈ ਤੇ ਠੰਡੀ ਖੜੀ ਹੋ ਜਾਂਦੀ ਹੈ, ਉਹ ਬਿਰਤੀ ਭਟਕਣ ਤੋਂ ਹਟ ਜਾਂਦੀ ਹੈ। ਐਸੀ ਮਹਾਰਾਜ ਦੀ ਕਿਰਪਾ ਹੁੰਦੀ ਹੈ।
ਵੇਦ ਪੁਰਾਣ ਸਿਮਰਤ ਸਾਧੂ ਜਨ,
ਚਾਰ ਵੇਦ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਹੋਰ ਜਿੰਨੇ ਮਹਾਤਮਾ ਜਨ ਹਨ।
ਖੋਜਤ ਖੋਜਤ ਕਾਢੀ।
ਖੋਜਿਆ ਸ਼ਾਸਤਰਾਂ ਦੇ ਸਿਧਾਂਤ ਨੂੰ, ਵੇਦਾਂ ਦੇ ਸਿਧਾਂਤ ਨੂੰ, ਸਿਮਰਤੀਆਂ ਦੇ ਸਿਧਾਂਤ ਨੂੰ, ਅਖੀਰ ਇਹ ਸਾਧ ਸੰਗਤ ਜੀ ਸਾਰਿਆਂ ਨੂੰ ਸੰਮਤੀ ਕਰਕੇ ਇਹ ਵਿਚਾਰ ਕੱਢੀ ਹੈ, ਪ੍ਰਗਟ ਕੀਤੀ ਹੈ।
ਰਹਾਉ। ਸਿਵ ਬਿਰੰਚ ਅਰ ਇੰਦਰ ਲੋਕ।
ਜੇ ਸ਼ਿਵ ਜੀ ਦੀ ਪੁਰੀ 'ਚ ਵੀ ਚਲਿਆ ਜਾਵੇ ਤਾਂ ਵੀ ਮੁਕਤ ਨਹੀਂ ਹੋ ਸਕਦਾ, ਜੇ ਇੰਦਰ ਦੀ ਪੁਰੀ ਚਲਿਆ ਜਾਵੇ ਤਾਂ ਵੀ ਮੁਕਤ ਨਹੀਂ ਹੋ ਸਕਦਾ।
ਬਿਰੰਚ
ਬ੍ਰੰਚ ਬਰਮਾ ਦੀ ਪੁਰੀ 'ਚ ਬਰਮ ਲੋਕ ਚਲਿਆ ਜਾਵੇ ਤਾਂ ਵੀ ਮੁਕਤੀ ਨਹੀਂ ਹੋ ਸਕਦੀ।
ਸਿਵ ਬਿਰੰਚ ਅਰ ਇੰਦਰ ਲੋਕ।
ਇੰਦਰਪੁਰੀ ਵਿੱਚ, ਇੰਦਰ ਲੋਕ 'ਚ, ਸ਼ਿਵ ਜੀ ਦੀ ਪੁਰੀ 'ਚ, ਕੈਲਾਸ਼ ਪਰਬਤ 'ਤੇ, ਬ੍ਰੰਚ ਬਰਮਾ ਜੀ ਸ਼ਿਵ ਜੀ ਦੀ ਪੁਰੀ ਕਾਂਸੀ ਵਿੱਚ, ਬਰਮਾ ਦੀ ਪੁਰੀ ਬ੍ਰਹਮਪੁਰੀ ਵਿੱਚ, ਬ੍ਰਹਮ ਲੋਕ ਵਿੱਚ,
ਤਾ ਤਾ ਮਹਿ ਜਲ ਤਉ ਫਿਰਿਆ।
ਇਹਨਾਂ ਲੋਕਾਂ 'ਚ ਜਾ ਕੇ ਵੀ ਸਕਾਮੀ ਆਦਮੀ ਜਿਹੜਾ ਹੈ ਉਹ ਤ੍ਰਿਸ਼ਨਾ ਦੀ ਅੱਗ ਕਰਕੇ ਜਲਦਾ ਹੀ ਹੈ। ਦਿਵ ਭੋਗਾਂ ਨੂੰ ਭੋਗ ਕੇ ਵੀ ਉਹਦੀ ਤ੍ਰਿਸ਼ਨਾ ਨਹੀਂ ਨਿਵਰਤ ਹੁੰਦੀ। ਈਰਖਾ ਦੀ ਅੱਗ ਨਾਲ, ਕਾਲ ਦੀ ਅੱਗ ਨਾਲ ਜਲਦਾ ਹੀ ਫਿਰਦਾ ਹੈ। ਇਹ ਸਾਰੇ ਅੰਤ ਨੂੰ ਸਰੀਰ ਜਦੋਂ ਇਹਨਾਂ ਦੀ ਉਮਰ ਪੂਰੀ ਹੋ ਜਾਂਦੀ, ਇਹ ਵੀ ਸਮਾਪਤ ਹੋ ਜਾਂਦੇ ਹੈ। ਜਿਹੜਾ ਇਹਨਾਂ ਦੇ ਵਿੱਚ ਜਾਣ ਵਾਲਾ ਇਹਨਾਂ ਦੀ ਉਪਾਸਨਾ ਕਰਕੇ ਉਹ ਵੀ ਤ੍ਰਿਸ਼ਨਾ ਦੀ ਅੱਗ ਜਲਦਾ ਹੀ ਫਿਰਦਾ ਹੈ, ਸ਼ਾਂਤੀ ਨਹੀਂ ਆਉਂਦੀ ਉਸਦੇ ਤਾਈਂ।
ਸਿਮਰ ਸਿਮਰ ਸੁਆਮੀ ਭਏ ਸੀਤਲ,
ਜਿਨ੍ਹਾਂ ਨੂੰ ਸੁਆਮੀ ਅਕਾਲ ਪੁਰਖ ਦੇ Simran ਨੂੰ ਸਿਮਰਿਆ, ਉਹ ਸਿਮਰ ਸਿਮਰ ਕੇ ਚਿੱਤ ਸੀਤਲ ਠੰਡੇ ਹੋ ਗਏ। ਇਉਂ ਪਰਮੇਸ਼ਰ ਦੇ ਨਾਮ ਦੀ ਗਤੀ ਠੰਡ ਪਾਉਣ ਵਾਲੀ ਹੈ, ਜਿਹੜਾ ਮਰਜ਼ਾਦਾ ਹੈ, ਕਮਾਈ ਹੈ।
ਦੂਖ ਦਰਦ ਭ੍ਰਮ ਹਿਰਿਆ।
ਉਸ ਅੰਮ੍ਰਿਤ ਨਾਮ ਨੇ ਜੰਮਣ ਮਰਨ ਦਾ ਦੁੱਖ, ਅਵਿਦਿਆ ਦੀਆਂ ਦਰਦਾਂ ਤੇ ਭਰਮ ਸਰੂਪ ਦਾ ਜਿਹੜਾ ਸੀ ਹਿਰਿਆ ਨਾਸ ਕਰ ਦਿੱਤਾ, ਚੁਰਾ ਲਿਆ।
ਜੋ ਜੋ ਤਰਿਓ ਪੁਰਾਤਨ ਨਵਤਨ,
ਜੋ ਜੋ ਕੋਈ ਪੁਰਾਣਾ ਪਿਛਲੇ ਯੁੱਗਾਂ 'ਚ ਤਰਿਆ ਹੈ ਜਾਂ ਕੋਈ ਹੁਣ ਕਲਯੁਗ ਦੇ ਜ਼ਮਾਨੇ 'ਚ ਨਵੀਨ ਕੋਈ ਤਰਿਆ ਹੈ, ਨਵੇਂ ਸਰੂਪ ਵਾਲਾ,
ਭਗਤ ਭਾਏ ਹਰ ਦੇਵਾ।
ਪ੍ਰੇਮਾ ਭਗਤੀ ਕਰਕੇ ਹਰੀ ਦੇਵ ਪ੍ਰਕਾਸ਼ ਰੂਪ ਵਾਹਿਗੁਰੂ ਦੀ ਕਰਕੇ ਤਰਿਆ ਹੈ, ਆਪੋਂ ਕੋਈ ਨਹੀਂ ਤਰ ਸਕਿਆ।
ਨਾਨਕ ਕੀ ਬੇਨੰਤੀ ਪ੍ਰਭ ਜੀਉ,
ਇਸ ਕਰਕੇ ਹੇ ਪ੍ਰਭੂ ਅਕਾਲ ਪੁਰਖ ਜੀ, ਸਾਡੀ ਇਹ ਬੇਨਤੀ ਹੈ।
ਮਿਲੈ ਸੰਤ ਜਨ ਸੇਵਾ।
ਸਤਿਗੁਰੂ ਜੀ ਦੱਸਦੇ ਕਿ ਆਪਦੇ ਸੰਤਾਂ ਭਗਤਾਂ ਜਨਾਂ ਦੀ ਸੇਵਾ ਮਿਲੇ, ਜਿਸ ਕਰਕੇ ਜੀਆਂ ਦਾ ਚੌਹਾਂ ਯੁੱਗਾਂ ਦਾ ਉਧਾਰ ਹੁੰਦਾ ਹੈ।
ਸਾਰਗ ਮਹੱਲਾ ਪੰਜਵਾ।
ਪ੍ਰੇਮਾ ਭਗਤੀ ਸਤਸੰਗਤ ਦੁਆਰਾ ਪ੍ਰਾਪਤ ਹੁੰਦੀ ਹੈ, ਇਸ ਕਰਕੇ ਸਤਸੰਗਤ ਦੀ ਸੇਵਾ ਟਹਿਲ ਸਾਨੂੰ ਮਿਲੇ।
ਸਾਰਗ ਮਹੱਲਾ ਪੰਜਵਾ। ਜਿਹਵੇ ਅੰਮ੍ਰਿਤ ਗੁਣ ਹਰ ਗਾਉ,
ਇਹ ਜ਼ਬਾਨ ਨੂੰ ਸਿੱਖਿਆ ਦਈਏ, ਹੇ ਮੇਰੀ ਜ਼ਬਾਨ, ਅਮਰ ਕਰਨ ਵਾਲੇ ਅੰਮ੍ਰਿਤ ਜੋ ਹਰੀ ਦੇ ਗੁਣ ਹੈ ਉਹਨਾਂ ਨੂੰ ਗਾਇਆ ਕਰ। ਜਿਹਵੇ ਅੰਮ੍ਰਿਤ,
ਜਿਹਵੇ ਅੰਮ੍ਰਿਤ ਗੁਣ ਹਰ ਗਾਉ।
ਹਰੀ ਦੇ ਗੁਣ ਅੰਮ੍ਰਿਤ ਅਮਰ ਕਰਨ ਵਾਲੇ, ਉਹਨਾਂ ਨੂੰ ਗਾਉਣਾ ਕਰ। ਮਿੱਠ ਅੰਮ੍ਰਿਤ ਜੈਸੇ ਰਸ ਦੇ ਰਸੀਲੇ ਰਸ ਹੈ।
ਹਰ ਹਰ ਬੋਲ ਕਥਾ ਸੁਨ ਹਰ ਕੀ,
ਹਰ ਹਰ ਪਰਮੇਸ਼ਰ ਦੇ ਨਾਮ ਨੂੰ ਬੋਲਿਆ ਕਰ ਅਤੇ ਸਰਵਣਾ ਦੇ ਨਾਲ ਕਥਾ ਹਰੀ ਦੀ ਸੁਣਿਆ ਕਰ।
ਉਚਰੋ ਪ੍ਰਭ ਕੋ ਨਾਉ।
ਜ਼ਬਾਨ ਕਰਕੇ ਵਾਹਿਗੁਰੂ ਦਾ ਨਾਮ ਉਚਾਰਿਆ ਕਰੋ।
ਰਹਾਉ ਰਾਮ ਨਾਮ ਰਤਨ ਧਨ ਸੰਚਹੁ,
ਇਹ ਰਾਮ ਦਾ ਨਾਮ ਰੂਪੀ ਰਤਨਾ ਰਤਨ ਅਮੋਲਕ ਹੁੰਦਾ, ਜਿਸ ਨੂੰ ਦੇਖ ਕੇ ਰਤ ਪ੍ਰੀਤੀ ਨਾ ਰਹੇ ਹੋਰ ਕਿਸੇ ਪਦਾਰਥ ਦੀ। ਐਸਾ ਅਮੋਲਕ ਰਾਮ ਨਾਮ ਹੈ, ਇਹ ਧਨ ਨੂੰ ਇਕੱਠਾ ਕਰੋ।
ਮਨ ਤਨ ਲਾਭੋ ਭਾਉ।
ਇਹ ਮਹਾਰਾਜ ਇਕੱਠਾ ਕਿਵੇਂ ਹੋਵੇਗਾ? ਕਹਿੰਦੇ ਮਨ ਕਰਕੇ ਤੇ ਤਨ ਕਰਕੇ ਪ੍ਰੇਮ ਲਾਓ ਇਸ ਵਿੱਚ ਇੱਕ ਰਸ।
ਆਨ ਵਿਭੂਤ ਮਿਥਿਆ ਕਰ ਮਾਨਹੁ,
ਹੋਰ ਜਿਹੜੀ ਵਿਭੂਤੀ ਹੈ, ਹਾਥੀ, ਘੋੜੇ, ਸਮੱਗਰੀ, ਸਮੁਦਾਇ ਜਿੰਨਾ ਪਦਾਰਥਾਂ ਦਾ ਮਾਇਆ ਆਦਿਕ ਸਾਰੀ ਅਣਹੋਈ ਪ੍ਰਤੀਤ ਹੁੰਦੀ ਹੈ, ਜਾਣ ਲਓ।
ਸਾਚਾ ਇਹ ਸੁਆਉ।
ਸੱਚਾ ਇਹੋ ਹੀ ਪ੍ਰਯੋਜਨ ਹੈ, ਲਾਭ ਹੈ ਜੋ ਮਹਾਰਾਜ ਵਿੱਚ ਜੁੜਨਾ ਹੈ।
ਜੀਅ ਪ੍ਰਾਨ ਮੁਕਤ ਕੋ ਦਾਤਾ,
ਉਹ ਸਾਰਿਆਂ ਜੀਆਂ ਨੂੰ ਪ੍ਰਾਣ ਦੇਣ ਵਾਲਾ ਹੈ, ਚੇਤਨ ਸੱਤਾ ਪਾਉਣ ਵਾਲਾ ਹੈ, ਮੁਕਤੀ ਦਾ ਦਾਤਾ ਹੈ।
ਏਕਸ ਸਿਉ ਲਿਵ ਲਾਉ।
ਇੱਕ ਅਕਾਲ ਪੁਰਖ ਦੇ ਸਾਥ ਆਪਣੇ ਚਿੱਤ ਦੀ ਬਿਰਤੀ ਨੂੰ ਲਿਵ ਨੂੰ ਲਾਉਣਾ ਕਰ ਆਸਰੇ।
ਕਹੋ ਨਾਨਕ ਤਾ ਕੀ ਸਰਣਾਈ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਸ ਪਰਮੇਸ਼ਰ ਦੀ ਸ਼ਰਨ ਹਾਂ ਜਿਹੜਾ ਸਾਰਿਆਂ ਨੂੰ ਅੰਮ੍ਰਿਤ ਰੂਪ ਭੋਜਨ ਦੇਣ ਵਾਲਾ, ਖੁਰਾਕ ਦੇਣ ਵਾਲਾ ਹੈ।
ਦੇਤ ਸਗਲ ਅਪਿਆਉ। ਸਾਰਗ ਮਹੱਲਾ ਪੰਜਵਾ। ਹੋਤੀ ਨਹੀਂ ਕਵਨ ਕਛ ਕਰਨੀ,
ਬੇਨਤੀ ਕਰੀਏ, ਹੇ ਸੱਚੇ ਪਾਤਸ਼ਾਹ, ਅਸੀਂ ਕੌਣ ਹਾਂ ਜੋ ਕੁਝ ਕਰਨੀ ਕਮਾਈ ਕਰ ਸਕੀਏ? ਸਾਡੇ ਪਾਸੋਂ ਮਾਰਾ ਹੁੰਦੀ ਨਹੀਂ ਕੁਝ।
ਕਿਹੜੀ ਕਮਾਈ ਹੈ ਜਿਹੜੀ ਅਸੀਂ ਕਰ ਸਕੀਏ, ਸਾਡੇ ਪਾਸੋਂ ਹੋ ਨਹੀਂ ਆਉਂਦੀ ਸੱਚੇ ਪਾਤਸ਼ਾਹ।
ਇਹ ਓਟ ਪਾਈ ਮਿਲ ਸੰਤ ਹੈ।
ਸੰਤਾਂ ਦੀ ਸੰਗਤ 'ਚ ਮਿਲ ਕਰਕੇ ਇਹੋ ਹੀ ਓਟ ਟੇਕ ਪਾਉਣਾ ਕੀਤੀ ਹੈ।
ਗੋਪਾਲ ਏਕ ਕੀ ਸਰਣੀ।
ਹੇ ਇੱਕ ਪ੍ਰਿਥਵੀ ਦੇ ਪਾਲਕ ਆਪਦੀ ਜਿਹੜਾ ਸ਼ਰਨ ਪੈਣਾ, ਇਹੋ ਹੀ ਓਟ ਲਈ ਹੈ, ਹੋਰ ਕੋਈ ਆਸਰਾ ਨਹੀਂ ਹੈ।
ਰਹਾਉ। ਪੰਚ ਦੂਖ ਛਿਦਰ ਇਆ ਤਨ ਮਹਿ।
ਇਹ ਸਰੀਰ 'ਚ ਪੰਜ ਦੋਸ਼ ਹੈ, ਸ਼ਬਦ ਸਪਰਸ਼ ਰੂਪ ਰਸ ਗੰਧ। ਇਹ ਸਰੀਰ ਦੇ ਅੰਦਰ ਛਿੱਦਰ, ਹੋਰ ਪਰਾਈ ਨਿੰਦਿਆ ਕਰਨੀ, ਕਿਸੇ ਨੂੰ ਦੁੱਖ ਦੇਣਾ, ਕਿਸੇ ਦਾ ਬੁਰਾ ਚਿਤਵਣਾ, ਇਹ ਵੀ ਛਿੱਦਰ ਛੇਕ ਪਏ ਹੋਏ ਹਨ ਇਸ ਸਰੀਰ ਵਿੱਚ।
ਬਿਖੈ ਬਿਆਧ ਕੀ ਕਰਨੀ।
ਜਿਹੜਾ ਵਿਸ਼ਿਆਂ ਦੇ ਵਿੱਚ ਲੱਗਾ ਰਹਿੰਦਾ ਹੈ, ਇਹ ਕਰਨੀ ਜਿਹੜੀ ਦੇਹ ਹੈ ਵਿਆਧ ਰੋਗਾਂ ਦੀ ਗ੍ਰਸੀ ਹੋਈ ਹੈ। ਵਿਸ਼ੇ ਰੂਪੀ ਵਿਆਧ ਰੋਗਾਂ ਦੇ ਕਰਨ ਵਾਲੀ ਇਹ ਦੇਹ ਹੈ।
ਆਸ ਅਪਾਰ
ਕਰਨੀ ਅਸੀਂ ਵਿਸ਼ੇ ਰੂਪੀ ਰੋਗ ਜਿਸ ਵਿੱਚ ਪੈਦਾ ਹੋਣ, ਉਹੀ ਜਿਹੀ ਕਰਤੂਤ ਕਰ ਰਹੇ ਹਾਂ।
ਆਸ ਅਪਾਰ ਦਿਨਸ ਗਣ ਰਾਖੇ।
ਦੇਖੋ ਸੱਚੇ ਪਾਤਸ਼ਾਹ, ਆਸਾ ਜਿਉਣ ਦੀ ਬੜੀ ਹੈ, ਪਾਰਾਵਾਰ ਤੋਂ ਰਹਿਤ ਹੈ। ਦਿਨ ਤਾਂ ਜ਼ਿੰਦਗੀ ਦੇ ਗਿਣ ਕੇ ਰੱਖੇ ਹੈ, ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ।
ਗ੍ਰਸਤ ਜਾਤ ਬਲ ਜਰਣੀ।
ਇਹ ਜਿਹੜਾ ਜਵਾਨੀ ਦਾ ਬਲ ਹੈ, ਇਸ ਨੂੰ ਜਰਨੀ ਜਿਹੜੀ ਬਿਰਧ ਅਵਸਥਾ ਗ੍ਰਸੀ ਜਾ ਰਹੀ ਹੈ, ਨਾਸ ਕਰੀ ਜਾ ਰਹੀ ਹੈ।
ਅਨਾਥ ਹੈ ਨਾਥ ਦਇਆਲ ਸੁਖ ਸਾਗਰ।
ਹੇ ਗਰੀਬਾਂ ਦੇ ਸੁਆਮੀ, ਹੇ ਦਇਆ ਦੇ ਘਰ, ਹੇ ਸੁੱਖਾਂ ਦੇ ਸਮੁੰਦਰ,
ਸਰਬ ਦੂਖ ਭੈ ਹਰਣੀ।
ਸਾਰਿਆਂ ਦੋਸ਼ਾਂ ਨੂੰ ਤੇ ਸਾਰੇ ਡਰ ਆਦਿਕਾਂ ਨੂੰ ਮੇਟਣ ਵਾਲੇ ਹੇ ਪਰਮੇਸ਼ਰ।
ਮਨ ਬਾਂਛਤ ਚਿਤਵਤ ਨਾਨਕ ਦਾਸ।
ਹੇ ਮਹਾਰਾਜ, ਜੋ ਮਨ ਚ ਚਾਹੀਏ ਉਹ ਪ੍ਰਾਪਤ ਹੁੰਦਾ ਹੈ। ਚਿਤਵਦੇ ਹਾਂ ਆਪਦੇ ਤਾਂ ਹੀ ਗੁਰੂ ਸਾਹਿਬ ਕਹਿੰਦੇ ਹੈ ਦਾਸਾ ਭਾਵ ਧਾਰ ਕੇ।
ਪੇਖ ਜੀਵਾਂ ਪ੍ਰਭ ਚਰਣੀ।
ਹੇ ਮਹਾਰਾਜ, ਆਪਦੇ ਚਰਨਾਂ ਕਮਲਾਂ ਨੂੰ ਵੇਖ ਵੇਖ ਕੇ ਜਿਉਂਦੇ ਹਾਂ।
ਸਾਰਗ ਮਹੱਲਾ ਪੰਜਵਾ। ਫੀਕੇ ਹਰ ਕੇ ਨਾਮ ਬਿਨ ਸਾਦ।
ਹੇ ਭਾਈ, ਜਿੰਨੇ ਸਵਾਦ ਪੁਰਖ ਤੂੰ ਲੈਣਾ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸ਼ਬਦ ਸਪਰਸ਼ ਰੂਪ ਰਸ ਗੰਧ, ਇਹ ਵਿਸ਼ਿਆਂ ਦੇ ਸਾਰੇ ਫੀਕੇ ਫਿੱਕੇ ਹਨ, ਫੈਂਕ ਦੇਣ ਵਾਲੇ ਹਨ, ਬੇਰਸੀ ਕਰਨ ਵਾਲੇ ਹਨ। ਅੰਤ ਦੇ ਵੇਲੇ ਜਿਹੜੇ ਰਸ ਕਸ ਖਾਧੇ ਹੈ ਉਹਨਾਂ ਦੀ ਵਾਸ਼ਨਾ ਬਣੀ ਰਹਿੰਦੀ ਹੈ, ਫਿਰ ਉਹਨਾਂ ਜੂਨਾਂ 'ਚ ਭਰਮਣਾ ਪੈਂਦਾ ਹੈ।
ਅੰਮ੍ਰਿਤ ਰਸ Kirtan ਹਰ ਗਾਈਐ।
ਇਹ ਅੰਮ੍ਰਿਤ ਰਸ ਦੇਣ ਵਾਲਾ, ਅਮਰ ਰੂਪੀ ਰਸ ਕਰਨ ਵਾਲਾ, ਅੰਮ੍ਰਿਤ ਨਾਮ ਦਾ ਰਸ, ਹਰੀ ਦਾ Kirtan ਗਾਉਣਾ ਕਰੀਏ।
ਅਹਨਿਸ ਪੂਰਨ ਨਾਦ।
ਰਾਤ ਨੇ ਮਹਾਰਾਜ ਦੇ ਨਾਦ ਸ਼ਬਦਾਂ ਦੇ ਨਾਲ ਕੰਨ ਭਰੇ ਰਹਿਣ ਹਰ ਵਕਤ, ਐਨਸ ਪੂਰੇ ਨਾਦ ਹਰ ਵਕਤ ਸ਼ਬਦਾਂ ਰੂਪੀ ਬਾਜਿਆਂ ਨੂੰ ਪੂਰਦਾ ਰਹੇ, ਵਜਾਉਂਦਾ ਰਹੇ, ਤਾਂ ਨਿਹਾਲ ਹੋਵੇਗਾ। ਐਨਸ ਰਾਤ ਨੇ ਉਹ ਪੂਰਨ ਪਰਮੇਸ਼ਰ ਦੇ ਨਾਦ ਜਸ ਰੂਪੀ ਬਾਜਿਆਂ ਨੂੰ ਵਜਾਉਣਾ ਕਰ।
ਰਹਾਉ। ਸਿਮਰਤ ਸਾਂਤ ਮਹਾ ਸੁਖ ਪਾਈਐ।
ਮਹਾਰਾਜ ਦਾ Simran ਕਰਕੇ ਸ਼ਾਂਤੀ ਪ੍ਰਾਪਤ ਹੁੰਦੀ ਹੈ, ਸਾਰੀ ਵਾਸ਼ਨਾ ਮਿਟ ਜਾਂਦੀ ਹੈ, ਮਹਾ ਵੱਡਾ ਸੁਖ ਬ੍ਰਹਮਾਨੰਦ ਪਾਈਦਾ ਹੈ।
ਮਿਟ ਜਾਹੇ ਸਗਲ ਬਿਖਾਦ।
ਬਖਾਰ ਜਿਹੜੇ ਦੁੱਖ ਹੈ ਉਹ ਵੀ ਸਾਰੇ ਮਿਟ ਜਾਂਦੇ ਹੈ। ਵਿਖਿਆਂ ਦੇ ਅਦਨ ਕਰਨ ਵਾਲੇ ਜਿਹੜੇ ਫੁਰਨੇ ਹੈ ਉਹ ਸਾਰੇ ਮਿਟ ਜਾਂਦੇ, ਬੁਖਾਰ ਦੁੱਖ ਮਿਟ ਜਾਂਦੇ ਆ ਸਾਰੇ।
ਹਰ ਹਰ ਲਾਭ ਸਾਧ ਸੰਗ ਪਾਈਐ।
ਪਰਮੇਸ਼ਰ ਦੇ Simran ਦਾ ਲਾਭ ਹਰ ਹਰ ਦਾ ਸਾਧ ਸੰਗਤ ਵਿੱਚੋਂ ਪ੍ਰਾਪਤ ਹੁੰਦਾ ਹੈ।
ਘਰ ਲੈ ਆਵੋ ਲਾਦ।
ਆਪਣੇ ਪਰਲੋਕ ਰੂਪੀ ਘਰ 'ਚ ਹਿਰਦੇ ਰੂਪੀ ਗੱਡੇ 'ਤੇ ਲੱਦ ਕੇ ਲੈ ਆਓ, ਇਸ ਕਰਕੇ ਲਾਭ ਹੋਵੇਗਾ ਤੁਹਾਡੇ ਤਾਈਂ।
ਸਭ ਤੇ ਊਚ ਊਚ ਤੇ ਊਚੋ।
ਸਾਰਿਆਂ ਤੋਂ ਉੱਚੇ ਜੋ ਹਨਗੇ ਮਨੁੱਖ ਦੇ, ਮਨੁੱਖਾਂ ਦੇ ਤੋਂ ਦੇਵਤੇ ਹਨ, ਦੇਵਤਿਆਂ ਤੋਂ ਉੱਚੇ ਜੋ ਬ੍ਰਹਮਾ ਆਦਿਕ ਹਨ, ਬ੍ਰਹਸਪਤ ਆਦਿਕ ਹਨ, ਉਦੋਂ ਵੀ ਉੱਚਾ।
ਅੰਤ ਨਹੀਂ ਮਰਜਾਦ।
ਪਰਮੇਸ਼ਰ ਸਭ ਤੋਂ ਉੱਚੇ ਜੋ ਬ੍ਰਹਮਾ ਵਿਸ਼ਨੂੰ ਸ਼ਿਵਜੀ ਆਦਿਕ ਉੱਚੇ ਮੰਨੇ ਹੈ, ਉਹਨਾਂ ਉੱਚਿਆਂ ਤੋਂ ਵੀ ਉੱਚਾ ਹੈ। ਬਰਾੜ ਤੋਂ, ਹਿਰਨ ਗਰਭ ਤੋਂ, ਅਭਿਆਕਰ ਤੋਂ, ਸਭ ਉੱਚਿਆਂ ਤੋਂ ਉੱਚਾ ਹੈ।
ਅੰਤ ਨਹੀਂ ਮਰਜਾਦ।
ਉਸ ਪਰਮੇਸ਼ਰ ਦੀ ਮਰਯਾਦਾ ਦਾ ਅੰਤ ਨਹੀਂ ਪਾਇਆ ਜਾ ਸਕਦਾ। ਆਵਾਜ਼ ਹੀ ਬੰਦ ਕਰ ਦੇਣੀ ਸਪੀਕਰ ਦੀ।
ਵਰਨ ਨਾ ਸਾਕੋ ਨਾਨਕ ਮਹਿਮਾ।
ਸਤਿਗੁਰੂ ਜੀ ਕਹਿੰਦੇ, ਹੇ ਮਹਾਰਾਜ, ਆਪ ਦੀ ਜਿਹੜੀ ਮਹਿਮਾ ਹੈ ਇਹ ਵਰਣਨ ਕਥਨ ਨਹੀਂ ਕੀਤੀ ਜਾ ਸਕਦੀ।
ਪੀਖ ਰਹੇ ਬਿਸਮਾਦ।
ਆਪ ਦੀ ਮਹਿਮਾ ਨੂੰ ਵੇਖ ਵੇਖ ਕੇ ਅਚਰਜ ਹੋ ਰਹੇ ਹਾਂ ਅਸੀਂ।
ਸਾਰਗ ਮਹੱਲਾ ਪੰਜਵਾ। ਆਇਓ ਸੁਨਨ ਪੜਨ ਕਉ ਬਾਣੀ।
ਹੇ ਜੀਵ, ਇਸ ਸੰਸਾਰ ਵਿੱਚ ਜਨਮ ਧਾਰ ਕੇ ਤੂੰ ਆਇਆ ਸੀ ਮਹਾਰਾਜ ਦੀ ਬਾਣੀ ਨੂੰ ਸੁਣਨ ਵਾਸਤੇ, ਸੁਣ ਕਰਕੇ ਫੇਰ ਆਪ ਪੜ੍ਹਨਾ ਸੀ, ਕਿਉਂਕਿ ਮਹਾਰਾਜ ਦਾ ਬਚਨ ਹੈ, ਗਰੀਬ ਨਵਾਜ ਜੀ ਦੇ ਬਚਨ ਹਨ, ਬਾਣੀ ਤੋਂ ਬਗੈਰ ਜਿਹੜਾ ਜੀਵਨ ਹੈ ਸਾਧ ਸੰਗਤ ਜੀ, ਇਹ ਤਾਂ ਇਸ ਪ੍ਰਕਾਰ ਦਾ ਕਿਹਾ ਸੱਚੇ ਪਾਤਸ਼ਾਹ ਜੀ ਨੇ, ਅੰਮ੍ਰਿਤ ਰੂਪ ਬਾਣ ਜੈ ਤਨ ਬਾਣੀ ਬਿਸਰ ਜਾਏ, ਜਿਉ ਪੱਕਾ ਰੋਗੀ ਬਲਾਏ। ਜਿਹਨੂੰ ਮਹਾਰਾਜ ਦੀ ਬਾਣੀ ਭੁੱਲ ਜਾਂਦੀ ਹੈ, ਜਿਵੇਂ ਪੱਕਾ ਹੋਇਆ ਰੋਗ, ਕੋਹੜ ਰੋਗੀ ਆਦਮੀ, ਉਹਦੀ ਸਾਰੀ ਜਿਹੜੀ ਲਹੂ ਹੈ ਉਹ ਪਾਕ ਬਣ ਜਾਂਦਾ ਹੈ ਅਤੇ ਬਰਲਾਪ ਹੀ ਕਰਦਾ ਰਹਿੰਦਾ। ਇਸ ਪ੍ਰਕਾਰ ਹੈ ਮਹਾਰਾਜ ਦੀ ਬਾਣੀ ਦੇ ਸੁਣਨ ਤੋਂ ਪੜ੍ਹਨ ਤੋਂ ਬਿਨਾਂ। ਹੇ ਜੀਵ, ਤੂੰ ਬਾਣੀ ਮਹਾਰਾਜ ਸਾਹਿਬ ਦੀ ਸਤਿਨਾਮ ਰੂਪ ਸੁਣਨ ਵਾਸਤੇ ਅਤੇ ਪੜ੍ਹਨ ਵਾਸਤੇ ਦੁਨੀਆ 'ਚ ਵਾਹਿਗੁਰੂ ਨੇ ਭੇਜਿਆ ਆਇਆ ਹੈ।
ਨਾਮ ਵਿਸਾਰ ਲੱਗਹਿ ਅਨ ਲਾਲਚ।
ਜੋ ਸੱਚੇ ਪਾਤਸ਼ਾਹ ਦੇ ਨਾਮ ਨੂੰ ਵਿਸਾਰਦੇ ਹੈ, ਉਹ ਅਨ ਹੋਰ ਦੁਆਇਤ ਦੇ ਲਾਲਚਾਂ 'ਚ ਲੱਗ ਗਏ ਹਨ।
ਬਿਰਥਾ ਜਨਮ ਪਰਾਣੀ।
ਉਹਨਾਂ ਦਾ ਜਿਹੜਾ ਜਨਮ ਹੈ ਸਾਰਾ ਨਿਸਫਲ ਜਾਂਦਾ, ਆਵਾਜ਼ ਬੰਦ ਨਹੀਂ ਹੋਈ ਭਾਈ, ਸਗੋਂ ਜ਼ਿਆਦਾ ਹੋ ਗਈ ਉਹਦੀ।
ਬਿਰਥਾ ਜਨਮ ਪਰਾਣੀ।
ਉਹਨਾਂ ਪ੍ਰਾਣੀਆਂ ਦਾ ਜਨਮ ਧਾਰਿਆ ਵਿਅਰਥ ਹੈ, ਨਿਸਫਲ ਹੈ, ਪਛਾਣਨਾ ਕਰੋ।
ਰਹਾਉ ਸਮਝ ਅਚੇਤ ਚੇਤ ਮਨ ਮੇਰੇ।
ਫੇਰ ਮੇਰੇ ਮਨ ਅਚੇਤ ਭੁੱਲਿਆ ਹੋਇਆ ਗੁਰੂ ਸਾਹਿਬ ਦੇ ਉਪਦੇਸ਼ ਨੂੰ ਸਮਝ ਕੇ ਚੇਤੇ ਕਰ ਪਰਮੇਸ਼ਰ ਦੇ ਤਾਈਂ।
ਕਥੀ ਸੰਤਨ ਅਕਥ ਕਹਾਣੀ।
ਇਹ ਅਕਥ ਸਰੂਪ ਜੋ ਬ੍ਰਹਮ ਹੈ, ਸ਼ਕਤੀ ਬਿਰਤੀ ਕਰ ਕਥਨ ਨਹੀਂ ਕੀਤਾ ਜਾਂਦਾ। ਲਖਣਾ ਬਿਰਤੀ ਦੁਆਰਾ ਮਹਾਤਮਾ ਨੇ ਉਸ ਅਕਥ ਸਰੂਪ ਦੀ ਇਹ ਕਥਾ ਉਚਾਰਨ ਕੀਤੀ ਹੈ।
ਲਾਭ ਲੈਹੁ ਹਰ ਹਿਰਦੈ ਆਰਾਧੋ।
ਇਹ ਮਨੁੱਖਾ ਜਨਮ ਧਾਰੇ ਦਾ ਲਾਭ ਲੈ ਲੈ, ਹਿਰਦੇ ਵਿੱਚ ਪਰਮੇਸ਼ਰ ਨੂੰ ਅਰਾਧ ਕਰ, ਦਿਲ ਦੀ ਭਾਵਨਾ ਨਾਲ ਯਾਦ ਕਰ।
ਛੁਟਕੈ ਆਵਣ ਜਾਣੀ।
ਫੇਰ ਤੇਰਾ ਜਿਹੜਾ ਜਨਮ ਧਾਰ ਕੇ ਵਾਰ-ਵਾਰ ਮਾਤਾ ਦੇ ਗਰਭ ਚ ਆਉਣਾ ਹੈ ਤੇ ਮਰ ਕੇ ਕਾਲ ਦੇ ਮੂੰਹ ਜਾਣਾ, ਇਹ ਤੋਂ ਛੁਟਕਾਰਾ ਪਾ ਲਵੇਂਗਾ।
ਉਦਮ ਸਕਤ ਸਿਆਣਪ ਤੁਮਰੀ।
ਜਿਹੜਾ ਉਦਮ ਕਰਨਾ ਹੈ ਸਤਸੰਗਤ ਚ ਮਿਲਣ ਦਾ ਤੇ ਸਿਆਣਪ ਕਰਨੀ ਹੈ ਬੁੱਧੀ ਦੇ ਨਾਲ ਬ੍ਰਹਮ ਗਿਆਨ ਦੀ ਪ੍ਰਾਪਤੀ ਦੀ। ਉਦਮ ਸਕਤ
ਸਿਆਣਪ ਤੁਮਰੀ।
ਸ਼ਕਤੀ ਵਿਕਾਰਾਂ ਦੇ ਤਿਆਗ ਕਰਨ ਵਾਲੀ ਤੇ ਸਿਆਣਪ ਸ਼ਕਤੀ ਵਿਕਾਰਾਂ ਦੇ ਤਿਆਗ ਦੀ ਹੋਣੀ, ਨਿਰਵਿਕਾਰ ਜੀਵਨ ਬਣਾਉਣਾ ਤੇ ਉਦਮ ਹੋਣਾ ਸਤਸੰਗਤ ਚ ਮਿਲਣ ਦਾ ਅਤੇ ਬੁੱਧੀ ਹੋਣੀ ਸਰੂਪ ਦੇ ਗਿਆਨ ਵਾਲੀ।
ਤੁਮਰੀ।
ਇਹ ਤੁਹਾਡੀ ਬਖਸ਼ਿਸ਼ ਹੈ ਮਹਾਰਾਜ। ਵਿਕਾਰਾਂ ਦੇ ਤਿਆਗ ਕਰਨ ਦੀ ਸ਼ਕਤੀ ਹੋਣੀ, ਉਦਮ ਕਰਨਾ ਸਤਸੰਗ ਚ ਮਿਲਣ ਦਾ ਅਤੇ ਸਿਆਣਪ ਹੋਣੀ ਬ੍ਰਹਮ ਗਿਆਨ ਦੀ, ਉਦਮ ਕਰਨਾ ਭਜਨ Simran ਦਾ ਅੱਗੇ।
ਦੇਹ ਤਾ ਨਾਮ ਵਖਾਣੀ।
ਫੇਰ ਸੱਚੇ ਪਾਤਸ਼ਾਹ ਵਿਕਾਰਾਂ ਨੂੰ ਜਿੱਤਣ ਦੀ ਸ਼ਕਤੀ ਦਿਓ ਜੀ ਅਤੇ ਜੇ ਕਰਕੇ ਸੱਚੇ ਪਾਤਸ਼ਾਹ ਸਤਸੰਗ 'ਚ ਮਿਲਣ ਦਾ ਉਦਮ ਬਖਸ਼ੋ, ਜੇ ਆਤਮ ਗਿਆਨ ਦੀ ਸਿਆਣਪ ਬੁੱਧ ਬਖਸ਼ੋ। ਜੇ ਇਹ ਤਿੰਨੇ ਚੀਜ਼ਾਂ ਹੋਣ, ਵਿਕਾਰਾਂ ਨੂੰ ਜਿੱਤਣ ਦੀ ਸ਼ਕਤੀ ਹੋਵੇ ਅਤੇ ਸਤਸੰਗ 'ਚ ਮਿਲਣ ਦਾ ਉਦਮ ਹੋਵੇ, ਸਰੂਪ ਦੇ ਗਿਆਨ ਦੀ ਸਿਆਣਪ ਬੁੱਧੀ ਹੋਵੇ, ਫਿਰ ਬਖਸ਼ਿਸ਼ ਕਰੋ ਜੇ।
ਤੁਮਰੀ
ਦੇ ਤਾਂ ਇਹ ਤੁਮਰੀ ਆਪ ਦੀ ਦਾਤ ਹੈ।
ਤੁਮਰੀ ਦੇਹ ਤਾ ਨਾਮ ਵਖਾਣੀ।
ਜੇ ਬਖਸ਼ਦੇ ਹੋ ਤਾਂ ਮਹਾਰਾਜ ਵਿਕਾਰਾਂ ਤੋਂ ਰਹਿਤ ਹੋਣ ਦੀ ਸ਼ਕਤੀ ਦਿਓ, ਸਤਸੰਗ 'ਚ ਮਿਲਣ ਦਾ ਉਦਮ ਦਿਓ, ਸਰੂਪ ਦੇ ਗਿਆਨ ਵਾਲੀ ਸਿਆਣਪ ਬੁੱਧੀ ਦਿਓ, ਇਹ ਤੇਰੀ ਦਾਤ ਹੈ। ਜੇ ਬਖਸ਼ਦੇ ਹੋ ਤਾਂ ਆਪਦੇ ਨਾਮ ਦਾ ਕਥਨ ਕਰ ਸਕੀਏ।
ਸੇਈ ਭਗਤ ਭਗਤ ਸੇ ਲਾਗੇ।
ਉਹ ਮਹਾਰਾਜ ਆਪਦੇ ਭਗਤ ਹਨ ਜਿਹੜੇ ਭਗਤੀ 'ਚ ਲੱਗੇ ਹਨ।
ਨਾਨਕ ਜੋ ਪ੍ਰਭ ਭਾਣੀ।
ਸੇਈ ਭਗਤ ਭਗਤ ਸੇ ਲਾਗੇ, ਉਹ ਭਗਤ ਹਨ ਪੁਰਖ, ਭਗਤ ਪਿਛਲਾ ਸਿਹਾਰੀ ਨਾਲ ਹਨ, ਉਹੋ ਹੀ ਭਗਤ ਪੁਰਖ ਹੈ, ਭਗਤੀ ਸੇ ਉਹੋ ਹੀ ਲੱਗੇ ਹੋਏ ਹਨ।
ਹਾਂਜੀ।
ਨਾਨਕ ਜੋ ਪ੍ਰਭ ਭਾਣੀ।
ਜੋ ਪ੍ਰਭੂ ਤੈਨੂੰ ਭਾਗੇ, ਉਹ ਤੇਰੀ ਭਗਤੀ 'ਚ ਲੱਗੇ ਹੋਏ ਸੇ ਤਿੰਨਾਂ ਲੋਕਾਂ 'ਚ ਭਗਤ ਹੋਣਗੇ।
ਸਾਰਗ ਮਹੱਲਾ ਪੰਜਵਾ। ਧਨਵੰਤ ਨਾਮ ਕੇ ਵਣਜਾਰੇ।
ਹਜ਼ੂਰ ਫਰਮਾਉਂਦੇ ਹਨ, ਜੋ ਸੱਚੇ ਪਾਤਸ਼ਾਹ ਦੇ ਨਾਮ ਦੇ ਵਣਜਾਰੇ ਖਰੀਦਦਾਰ ਹਨ, ਖਰੀਦਣ ਵਾਲੇ ਹੈ, ਉਹ ਧਨ ਵਾਲੇ ਹੈ, ਬਾਕੀ ਸਭ ਕੰਗਾਲ ਹੀ ਹਨ। ਨਾਂਗੇ ਪਾਵੋਂ ਤੇ ਗਏ ਜਿਨਕੇ ਲੱਖ ਕਰੋੜ।
ਸਾਂਝੀ ਕਰੋ ਨਾਮ ਧਨ ਖਾਟਹੁ।
ਹੇ ਭਾਈ, ਇਹ ਸਾਂਝ ਪਾਓ, ਭਿਆਲੀ ਕਰੋ, ਭਾਈਵਾਲਤਾ ਕਰੋ, ਸਤਸੰਗਤ ਨਾਲ ਮਿਲ ਕੇ, ਸਰਦਾਰ ਗੁਣਾਂ ਨੂੰ ਨਾਲ ਲੈ ਕੇ ਅਤੇ ਉਹਨਾਂ ਦੇ ਪਾਸੋਂ ਉਪਦੇਸ਼ ਰੂਪੀ ਲੈ ਕੇ ਵਸਤੂ ਇਉਂ ਸਾਂਝ ਕਰਕੇ ਮਹਾਰਾਜ ਦੇ ਨਾਮ ਰੂਪੀ ਧਨ ਨੂੰ ਖੱਟਣਾ ਕਰੋ।
ਨਾਮ ਧਨ ਖਾਟਹੁ। ਗੁਰ ਕਾ ਸ਼ਬਦ ਵਿਚਾਰੇ।
ਸਤਿਗੁਰੂ ਸਾਹਿਬ ਦੇ ਉਪਦੇਸ਼ ਦੀ ਵਿਚਾਰ ਕਰੋ, ਇਹੀ ਜੀ ਸਾਂਝੀ ਵਾਲਤਾ ਕਰੋ।
ਰਹਾਉ। ਛੋਡੋ ਕਪਟ ਹੋਏ ਨਿਰਵੈਰਾ।
ਛਲ ਛੱਡ ਦਿਓ, ਕਿਸੇ ਨਾਲ ਛਲ ਨਾ ਕਰਿਆ ਕਰੋ, ਵੈਰ ਤੋਂ ਰਹਿਤ ਹੋ ਜਾਓ।
ਸੋ ਪ੍ਰਭ ਸੰਗ ਨਿਹਾਰੇ।
ਉਹ ਵਾਹਿਗੁਰੂ ਨਾਲ ਤੁਹਾਡੇ ਵੇਖ ਰਿਹਾ ਹੈ। ਜਦੋਂ ਕਿਸੇ ਨਾਲ ਛਲ ਕਰਦੇ ਹੋ ਮਹਾਰਾਜ ਜਾਣਦਾ ਹੈ, ਤੇ ਜਦੋਂ ਵੈਰ ਕਰਦੇ ਹੋ ਉਦੋਂ ਵੀ ਜਾਣਦਾ ਹੈ। ਇਸ ਕਰਕੇ ਵੈਰ ਤੋਂ ਰਹਿਤ ਹੋ ਕੇ ਛਲ ਛੱਡ ਕੇ ਪਰਮੇਸ਼ਰ ਨਾਲ ਵੇਖੋ, ਹਰ ਵਕਤ ਅੰਗ ਸੰਗ ਹੈ।
ਸਚ ਧਨ ਵਣਜਹੁ, ਸਚ ਧਨ ਸੰਚਹੁ।
ਹੇ ਭਾਈ, ਸੱਚਾ ਨਾਮ ਰੂਪੀ ਧਨ ਜਿਹੜਾ ਸਰਵਣ ਕਰਨਾ, ਇਹ ਖਰੀਦਣਾ ਕਰੋ, ਜਿਹੜਾ ਮੰਨਣ ਕਰਨਾ ਸੰਚੋ, ਇਕੱਤਰ ਕਰੋ।
ਕਬਹੂ ਨਾ ਆਵਹੁ ਹਾਰੇ।
ਫੇਰ ਕਦੇ ਵੀ ਤੁਹਾਨੂੰ ਜੀਵਨ 'ਚ ਹਾਰ ਨਹੀਂ ਆਵੇਗੀ, ਸਦਾ ਜਿੱਤ ਕੇ ਜਾਓਗੇ।
ਖਾਤ ਖਰਚਤ ਕਿਛ ਨਿਖੁੱਟਤ ਨਾਹੀ।
ਖਾਤ ਆਪ ਖਾਣਾ ਕਰੋ, ਖਰਚੇ ਤੋਂ ਆਮ ਖਾਸ ਸੰਬੰਧੀਆਂ ਨੂੰ ਵੀ ਵਰਤਾਓ ਅਤੇ ਖਰਚੋ ਅਧਿਕਾਰੀਆਂ ਦੇ ਤਾਈਂ, ਕੁਛ ਮੁੱਕਣ ਵਾਲੀ ਚੀਜ਼ ਨਹੀਂ ਉਪਦੇਸ਼ ਦੇਣਾ ਕਰੋ।
ਅਗਣਤ ਭਰੇ ਭੰਡਾਰੇ।
ਮਹਾਰਾਜ ਦੇ ਭਗਤੀ ਦੇ ਅਣਗਿਣਤੀ ਭਗਤਾਂ ਦੇ ਹਿਰਦੇ ਰੂਪ ਭੰਡਾਰੇ ਭਰੇ ਹਨ।
ਕਹੋ ਨਾਨਕ ਸੋਭਾ ਸੰਗ ਜਾਵਹੁ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਦੁਨੀਆ ਚੋਂ ਸੋਭਾ ਦੇ ਸਮੇਤ ਪਰਲੋਕ 'ਚ ਜਾਓ।
ਪਾਰ ਬ੍ਰਹਮ ਕੈ ਦੁਆਰੇ।
ਪਾਰ ਬ੍ਰਹਮ ਦੇ ਦਰਵਾਜ਼ੇ ਵਿੱਚ, ਸੱਚਖੰਡ ਵਿੱਚ, ਪਾਰ ਬ੍ਰਹਮ ਦੇ ਦੁਆਰੇ ਗਿਆਨ ਰੂਪੀ ਦਰ 'ਚ ਸਥਿਤ ਹੋ ਕੇ।